ਕਿ ਜਲੰਧਰ ਦਿਹਾਤੀ ਪੁਲਿਸ ਵੱਲੋਂ ਮਾੜੇ ਅੰਸਰਾਂ ਦੇ ਖਿਲਾਫ ਪਿਛਲ ਕਾਫੀ ਦਿਨਾਂ ਤੋਂ ਇੱਕ ਮੁਹਿੰਮ ਵਿੱਢੀ ਹੋਈ ਹੈ ਜਿਹਦੇ ਵਿੱਚ ਅ ਅਸੀਂ ਮੁਕਦਮਾ ਦਰਜ ਕੀਤਾ ਹੈ ਕਿ ਐਕਸਟਰਸ਼ਨ ਕਾਲ ਆਈ ਸੀਗੀ ਸਦਰ ਨਕੋਦਰ ਦੇ ਵਿੱਚ ਮਨਪ੍ਰੀਤ ਸਿੰਘ ਨੂੰ ਹਰੀਪੋਟ ਡੇ ਦੇ ਰਹਿਣ ਵਾਲੇ ਹੈਗੇ ਨੇ 78 ਨੰਬਰ ਅ ਐਸਫ ਆਈ ਆਰ ਦਰਜ ਕੀਤੀ ਪੀਐਸ ਅਦਨ ਕੋਦਰ ਦੇ ਵਿੱਚ 386506 ਦੇ ਵਿੱਚ ਜੋ ਇਹਦੀ ਤਫਤੀਸ਼ ਕਰਨ ਲਈ ਅ ਅਸੀਂ ਵੱਖ-ਵੱਖ ਟੀਮਾਂ ਬਣਾਈਆਂ ਐਸਪੀ ਇਨਵੈਸਟੀਗੇਸ਼ਨ ਦੇ ਸਰੂਪ ਡੀਐਸਪੀ ਡੀ ਲਖਵੀਰ ਇਨਚਾਰਜ ਸੀਆਈਏ ਐਸਐਚਓ ਸਦਰਨ ਕੋਧਰ ਜਾਂ ਟੀਮਾਂ ਵੱਖ-ਵੱਖ ਗਠਿਤ ਕਰਕੇ ਸਾਰੇ ਐਂਗਲਸ ਤੋਂ ਇਨਕਲੂਡਿੰਗ ਟੈਕਨੀਕਲ ਹਿਊਮਨ ਇਨਪੁਟ ਅਸੀਂ ਆਪਣੇ ਫੀਲਡ ਚ ਉਤਾਰੀਆਂ ਟੀਮਾਂ ਤੇ ਸਾਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਅਸੀਂ ਇਸ ਕੇਸ ਦੇ ਵਿੱਚ ਜਿਹੜੇ ਤਿੰਨ ਮੇਨ ਮਲਜਮ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਤੇ ਦੋ ਦੀ ਜਿਹੜੀ ਹੈਗੀ ਉਹ ਹਾਲਜਾਰੀ ਹੈਗੀ ਹੈ ਇਹ ਜਿਹੜੇ ਤਿੰਨ ਅਸੀਂ ਮੁਰਜਮ ਫੜੇ ਹੈਗੇ ਆ ਇਹਦੇ ਵਿੱਚੋਂ ਸਾਨੂੰ ਰਿਕਵਰੀ ਵੀ ਹੋਈ ਹੈ ਇੱਕ ਬੱਤੀਬੋਰ ਦਾ ਪਿਸਟਲ ਹੈ ਪੰਜ ਰਾਉਂਡ ਹੈਗੇ ਨੇ ਇੱਕ ਮੋਟਰਸਾਈਕਲ ਹੈਗਾ ਤੇ ਨਾਲ ਸਿਮ ਤੇ ਡੋਂਗਲ ਜਿਹੜੇ ਇਹਦੇ ਵਿੱਚ ਯੂਜ਼ ਹੋ ਰਹੇ ਸੀ ਤੁਹਾਨੂੰ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦਾ ਹੈ ਕਿ ਇਹ ਜਿਹੜਾ ਬੜੀ ਟੈਕਨੀਕਲ ਅਸੀਂ ਇਨਵੈਸਟੀਗੇਸ਼ਨ ਇਹਦੇ ਵਿੱਚ ਕੀਤੀ ਜਿਹੜਾ ਬਾਹਰ ਤੋਂ ਨੰਬਰ ਆਇਆ ਸੀਗਾ ਯੂਕੇ ਦਾ ਨੰਬਰ ਸੀ ਉਹਦੀ ਅਸੀਂ ਡਿਟੇਲਸ ਕਰਵਾਈਆਂ ਉਹਦੀ ਡਿਟੇਲ ਦੇ ਵਿੱਚੋਂ ਸਾਨੂੰ ਇੱਕ ਨੰਬਰ ਫਿਗਰ ਆਊਟ ਹੋਇਆ ਜਿਹੜਾ ਕਿ ਹਰਜਿੰਦਰ ਦਾ ਸੀਗਾ ਜਿਹੜਾ ਦੋਸ਼ੀ ਇਹਦੇ ਵਿੱਚ ਅਸੀਂ ਉਹਨੂੰ ਅਰੈਸਟ ਕੀਤਾ ਮੌਕੇ ਤੇ ਜਿਹੜਾ ਹੈਗਾ ਇੱਕ ਹੋਰ ਬੰਦਾ ਉਹਦੀ ਪੁੱਜ ਕੇ ਆਇਆ ਜਿਹੜਾ ਜੋਬਨਜੀਤ ਨਾਮ ਦਾ ਬੰਦਾ ਸੀ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਜਿਹੜਾ ਜੋਬਨਜੀਤ ਹੈਗਾ ਤੁਹਾਨੂੰ ਪਤਾ ਹੋਣਾ ਹੈ 2021 ਦੇ ਵਿੱਚ ਕਾਫੀ ਵੱਡੀ ਕਨਸਾਈਨਮੈਂਟ ਸੀ ਅਰਾਊਂਡ 3000 ਕਿਜੀ ਦੀ ਇੱਕ ਹੋਰ ਕਨਸਾਈਨਮੈਂਟ ਸੀ ਅਰਾਊਂਡ 300 ਕਿਜੀ ਦੀ ਸੋ ਉਹਦੇ ਵਿੱਚ ਵੀ ਇਹ ਦੋਸ਼ੀ ਹੈਗਾ ਆਲਰੇਡੀ ਗੁਜਰਾਤ ਪੁਲਿਸ ਨੇ ਇਹਨੂੰ ਇਸ ਤੇ ਪਰਚਾ ਵੀ ਦਰਜ ਕੀਤਾ ਹੋਇਆ ਹੈ ਅੰਮ੍ਰਿਤਸਰ ਦਿਹਾਤੀ ਜਦੋਂ ਗੁਜਰਾਤ ਪੁਲਿਸ ਨੂੰ ਕਿਸੇ ਹੋਰ ਮਕਦਮੇ ਚ ਪੇਸ਼ ਕਰਨ ਆਈ ਤੇ ਉੱਥੋਂ ਇਹ ਉਹਨਾਂ ਕੋਲ ਭੱਜ ਗਿਆ ਤੇ ਇਹਦੇ ਖਿਲਾਫ ਅੰਮ੍ਰਿਤਸਰ ਦਿਹਾਤੀ ਵੀ 223 ਤੇ 224 ਧਰਾਵਾਂ ਦੇ ਵਿੱਚ ਪਰਚਾ ਦਰਜ ਹੈ ਸੋ ਇਹ ਕਾਫੀ ਅਸੀਂ ਸਾਨੂੰ ਸਫਲਤਾ ਮਿਲੀ ਹੈ ਇਹ ਤਾਂ ਹੋਰ ਵੀ ਅਸੀਂ ਪੁਚੀ ਵਿੱਚ ਕਰ ਰਹੇ ਹਾਂ ਹੋਰ ਵੀ ਇਹ ਤਾਂ ਕਾਫੀ ਸਾਨੂੰ ਚੀਜ਼ਾਂ ਬਰਾਮਦ ਹੋਈਆਂ ਨੇ ਜਿਹੜੀਆਂ ਅਸੀਂ ਡਿਟੇਲ ਚ ਇਹਦਾ ਰਿਮਾਂਡ ਲੈ ਕੇ ਅੱਗੇ ਕਰਾਂਗੇ ਤੇ ਇੱਕ ਜਿਹੜਾ ਥਰਡ ਬੰਦਾ ਅਸੀਂ ਅਰੈਸਟ ਕੀਤਾ ਹੈਗਾ ਉਹਦਾ ਨਾਮ ਹੈਗਾ ਜੀ ਕੁਲਵਿੰਦਰ ਇਹ ਬੇਸਿਕਲੀ ਇਹਨੇ SIM ਕਾਰਡ ਆਪਣੇ ਨਾਮ ਤੇ ਪ੍ਰੋਵਾਈਡ ਕੀਤਾ ਤੇ ਇਹ ਜਿਹੜੇ ਸਾਰੇ ਇਹਨੂੰ ਚਲਾਉਣ ਵਾਲੇ ਬੰਦੇ ਹੈਗੇ ਨੇ ਉਹ ਯੂਕੇ ਦੇ ਵਿੱਚ ਬੈਠੇ ਨੇ ਦੋ ਬੰਦੇ ਹੈਗੇ ਨੇ ਉਹਨਾਂ ਦਾ ਨਾਮ ਹੈਗਾ ਜੀ ਜਗਦੀਪ ਜੱਗਾ ਤੇ ਗੱਲ ਆ ਇਹ ਦੋਨੋਂ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਹੈਗੇ ਨੇ ਇਹਨਾਂ ਨੇ ਸੱਤਾਂ ਨੌ ਸ਼ੇਰੇ ਦਾ ਜਿਹੜਾ ਨਾਮ ਹੈ ਉਹ ਯੂਜ਼ ਕਰਕੇ ਇਹ ਫਰੋਤੀ ਮੰਗੀ ਤੇ ਅਸੀਂ ਸਾਰਾ ਟੈਕਨੀਕਲ ਡਿਟੇਲਸ ਸਾਰਾ ਵਰਕਆਊਟ ਕਰਕੇ ਇਹ ਪੂਰਾ ਜਿਹੜਾ ਮੁੱਦਾ ਟ੍ਰੇਸ ਕੀਤਾ ਕਿਸੇ ਗੈਂਗਸਟਰ ਦਾ ਨਾਮ ਵੀ ਵੇਚੇ ਕਿਸੇ ਗੈਂਗਸਟਰ ਦਾ ਨਹੀਂ ਉਹਦਾ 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 ਬੀਸਿਕਲੀ ਨਾਮ ਯੂਜ਼ ਕਰਕੇ ਡਰਾਨ ਲਈ ਬੰਦੇ ਤੋਂ ਫਰੋਤੀ ਮੰਗੀ ਸੀਗੀ ਪਰ ਅਲਟੀਮੇਟਲੀ ਉਹਦਾ ਨਾਮ ਹੁਣ ਫਿਕਰ ਆਊਟ ਨਹੀਂ ਹੋਇਆ ਇਹ ਜਿਹੜੇ ਜਿਵੇਂ ਮੈਂ ਪੰਜ ਬੰਦਿਆਂ ਦਾ ਨਾਮ ਲਏ ਇਹਨਾਂ ਦੇ ਨਾਮ ਇਹਦੇ ਵਿੱਚ ਆਇ ਨਹੀਂ ਜਿਸ ਨੂੰ ਤਿੰਨ ਬੰਦੇ ਦੀ ਕੋਈ ਨਹੀਂ ਹੈ ਹੈਕਰ ਕੀ ਨਹੀਂ ਹੈ ਨਹੀਂ ਉਹ ਹਲੇ ਇਨਵੈਸਟੀਗੇਸ਼ਨ ਹਲੇ ਤੱਕ ਨਹੀਂ ਹੈ ਪਰ ਇਨਵੈਸਟੀਗੇਸ਼ਨ ਚ ਜਿਵੇਂ ਜਿਵੇਂ ਹੋਰ ਅਸੀਂ ਕਿਉਂਕਿ ਇਹ ਇਹਦੀ ਕਾਫੀ ਡਿਟੇਲਡ ਇਨਵੈਸਟੀਗੇਸ਼ਨ ਹੁੰਦੀ ਹੈ ਬਾਹਰਲੇ ਨੰਬਰ ਤੋਂ ਕਾਲ ਆਈ ਹੈ ਉਹਦੇ ਸਾਰੀ ਟੈਕਨੀਕਲ ਡਿਟੇਲ ਹੈ ਆਈਪੀਜ਼ ਆਈਪੀ ਡੀਆਰਜ਼ ਆ ਰਿਵਰਸ ਲੀਕਸ ਸੋ ਕਾਫੀ ਸਾਨੂੰ ਇਹਦੇ ਵਿੱਚ ਮਤਲਬ ਅਸੀਂ ਡਿਟੇਲਡ ਇਨਵੈਸਟੀਗੇਸ਼ਨ ਕਰਾਂਗੇ ਤੋਂ ਉਹਦੇ ਵਿੱਚ ਜੇ ਕੋਈ ਆਇਆ ਤਾਂ ਉਹ ਵੀ ਲੈ ਕੇ ਆਵਾਂਗੇ ਇਨ ਇਹਦੀ ਕੰਮ ਕਰਿਆ ਇਹਦੀ ਬੇਸਿਕਲੀ ਖੇਤੀਬਾੜੀ ਹੈਗੀ ਹੈ ਜੀ ਇਹਦੀ ਜ਼ਮੀਨ ਹੈਗੀ ਹੈ ਤੋ ਇਹ ਇਹਦੇ ਬਾਰੇ ਜਿਹੜੀ ਇੱਕ ਮੈਂ ਤੁਹਾਨੂੰ ਹੋਰ ਇੱਥੇ ਗੱਲ ਦੱਸਣੀ ਚਾਹੁੰਦਾ ਐ ਕਿ ਇੱਕ ਅਮਰੀਕ ਸਿੰਘ ਦਾ ਨਾਮ ਦਾ ਵਿਅਕਤੀ ਸੀਗਾ ਉਹਨੇ ਸਾਰੀ ਇਨਫੋਰਮੇਸ਼ਨ ਕਲੈਕਟ ਕਰਕੇ ਅੱਗੇ ਦਿੱਤੀ ਸੋ ਅਸੀਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਅਸੀਂ ਇਹਦੇ ਵਿੱਚ ਹਰ ਐਂਗਲ ਕਵਰ ਕੀਤਾ ਵੀ ਕਿਹਨੇ ਇਨਫੋਰਮੇਸ਼ਨ ਦਿੱਤੀ ਕਿਹਨੇ ਅੱਗੇ ਪ੍ਰੋਵਾਈਡ ਕੀਤੀ ਕਿਹਨੇ ਮੌਕੇ ਤੇ ਜਾ ਕੇ ਕਾਲ ਕੀਤੀ ਬਾਹਰ ਤੋਂ ਜਿਵੇਂ ਦੋ ਮੁੰਡਿਆਂ ਦਾ ਨਾਮ ਆ ਉਹਨਾਂ ਨੇ ਕਾਲ ਕੀਤੀ ਫਿਰ ਇੱਥੇ ਕਿਹਨੇ ਉਹਨੂੰ ਮਤਲਬ ਜੇ ਕੋਈ ਕਾਰਵਾਈ ਕਰਨੀ ਸੀਗੀ ਤੇ ਇਹ ਮੁੰਡਿਆਂ ਨੇ ਕਰਨੀ ਸੀ ਸੋ ਅਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਇਹ ਕੇਸ ਦੀ ਪੂਰੀ ਕੜੀਦਰ ਕੜੀ ਜੋੜੀ ਗਈ ਹੈ ਅਮਰੀਕ ਸਿੰਘ ਤੁਹਾਨੂੰ ਜਿਹੜਾ ਦੱਸਿਆ ਹੈ ਇਨਫੋਰਮੈਟਿਕ ਐਕਟੀਵਿਟੀ ਜੀ ਉਹ ਜਿਹੜੇ ਕੰਪਲੀਟ ਹੈ ਉਹਦੇ ਨਾਲ ਕਿਵੇਂ ਕਿਸ ਤਰੀਕੇ ਨਾਲ ਕੰਡੈਕਟ ਮੈਡੀਕਲ ਇਨਫੋਰਮੈਟਿਕ ਕਲੈਕਟ ਕੀਤੀ ਉਹਨੇ ਜਾਂ ਇਹਨਾਂ ਨਾਲ ਲਿੰਕ ਹੈਗਾ ਜਾਂ ਫਿਰ ਉਹ ਕਿਵੇਂ ਕਲੈਕਟ ਉਹ ਬੇਸਿਕਲੀ ਉਹ ਨਹੀਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਹਲੇ ਅਮਰੀਕ ਤੋਂ ਨੂੰ ਅਸੀਂ ਅਰੈਸਟ ਕਰਨਾ ਬਾਕੀ ਹੈਗਾ ਇਹ ਅਫਸਕੌਂਡ ਕਰ ਰਿਹਾ ਸੋ ਜਦੋਂ ਇਹ ਅਰੈਸਟ ਹੋਊਗਾ ਸਾਨੂੰ ਇਹ ਦੱਸੂਗਾ ਵੀ ਇਹਨੂੰ ਅੱਗੇ ਕਿਵੇਂ ਇਨਫੋਰਮੇਸ਼ਨ ਮਿਲੀਗੀ ਇਹਦਾ ਕੋਈ ਕਲਾਈਂ ਇਹਦੀ ਬੇਸਿਕਲੀ ਸ਼ਾਪ ਹੈ ਕੱਪੜਿਆਂ ਦੀ ਲੋਹਿਆਂ ਦੇ ਵਿੱਚ ਤੇ ਨਾਲ ਕੋਈ ਜਿਮ ਵਗੈਰਾ ਦੇ ਜਿਹੜੇ ਪ੍ਰੋਡਕਟ ਹੁੰਦੇ ਉਹ ਵੀ ਵੇਚਦਾ ਸੋ ਹੋ ਸਕਦਾ ਇਹਦਾ ਕਲੈਂਟ ਹੋ ਹਾਂ ਜਾਣ ਕੇ ਲੋਕ ਵੀ ਸਿਗਾ ਕਿ ਇਹ ਪੀ ਪੰਦ ਨੇ ਜੀ ਨਹੀਂ ਅੱਗੇ ਜਿਵੇਂ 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 ਹੋਰ ਅਰੈਸਟ ਹੋਣ ਗਿਆ ਸਾਨੂੰ ਹੋਰ ਵੀ ਇਹਦੀ ਪਰਤਾ ਖੋਲਣ ਦੀ ਆ ਤਾਂ ਅਸੀਂ ਮਤਲਬ ਮਤਲਬ ਇਹਦੇ ਵਿੱਚ ਕੌਨਫੀਡੈਂਟ ਹੈਗੇ ਆ ਕਿ ਜਿਹੜਾ ਅਸੀਂ ਡਿਟੇਲ ਚ ਇਨਵੈਸਟੀਗੇਸ਼ਨ ਕੀਤੀ ਬੜੀ ਸਾਇੰਟਿਫਿਕ ਟੈਕਨੀਕਲ ਤੇ ਕੜੀਦਰ ਕੜੀ ਜੋੜ ਕੇ ਇਹਨੂੰ ਇਨਵੈਸਟੀਗੇਟ ਕੀਤਾ ਹੈ ਕਿ ਜਿਵੇਂ ਜਿਵੇਂ ਅੱਗੇ ਹੋਰ ਬੰਦੇ ਅਰੈਸਟ ਹੋਣਗੇ ਤੇ ਸਾਨੂੰ ਹੋਰ ਵੀ ਇਹਦੇ ਵਿੱਚ ਖੁਲਾਸੇ ਟੋਟਲ ਕਿੰਨੇ ਜਾਣੇ ਹੋ ਗਏ ਟੋਟਲ ਫਿਲਹਾਲ ਹਲੇ ਜੀ ਇਹਦੇ ਵਿੱਚ ਜਿਹੜੇ ਫਿਗਰ ਆਊਟ ਹੋਏ ਨੇ ਉਹ 5 ਨੇ 6 ਜਣੇ ਹੋਏ ਆ ਜੀ ਤੇ ਇਹਦੇ ਵਿੱਚੋਂ 3 ਬੰਦੇ ਅਰੈਸਟ ਕਰ ਲਏ ਹੈਗੇ ਆ 2 ਬੰਦੇ ਬਾਹਰ ਆ ਤੇ ਇੱਕ ਅਮਰੀਕ ਫੜਨਾ ਬਾਕੀ ਹੈ ਸਰ ਇੱਥੇ ਪਹਿਲੇ ਵੀ ਕੋਈ ਪਰਚਾ ਹੈਗਾ ਇਹਨਾਂ ਨੇ ਹਾਂ ਬਿਲਕੁਲ ਜੀ ਪਹਿਲਾਂ ਪਰਚੇ ਹੈਗੇ ਆ ਜਿਹੜਾ ਹਰਜਿੰਦਰ ਹੈਗਾ ਜਿਹੜਾ ਸਭ ਤੋਂ ਪਹਿਲਾ ਬੰਦਾ ਫੜਿਆ ਸੀਗਾ ਜਿਹਦਾ ਨੰਬਰ ਆਇਆ ਸੀ ਉਹਦੇ ਖਿਲਾਫ 3 ਮੁਕੱਦਮੇ ਦਰਜ ਹੈਗੇ ਜੀ ਦੋ ਸਾਡੇ ਨਕੋਦਰ ਦੇ ਹੈਗੇ ਆ ਤੇ ਇੱਕ ਹੈਗਾ ਜੀ ਫਗਵਾੜੇ ਇਹ ਸਾਰੇ 379 20 ਸਨੇਚਿੰਗ ਦੇ ਹੈਗੇ ਆ ਬੇਸਿਕਲੀ ਇਹ ਮਾੜੇ ਕਮਾਜ ਪਹਿਲਾਂ ਪਏ ਹੋਏ ਸੀ 2018 ਦੇ ਪਰਚੇ ਹੈਗੇ ਪਹਿਲੇ ਵੀ ਇਹਨਾਂ ਦੇ ਪਰੋਤਿਆਂ ਬਾਰੇ ਨਹੀਂ 379 20 ਦੇ ਹੈਗੇ ਆ ਜੀ ਸਨੇਚਿੰਗ ਆਰਮਜ਼ ਐਕਟ ਵਗੈਰਾ ਇਸ ਤਰ੍ਹਾਂ ਦੇ ਪਰਚੇ ਹੈਗੇ ਐਂਡੀਪੀਐਸ ਦੇ ਜੋ ਬਣ ਜਿਹੜਾ ਪਲਾਨ ਦਾ ਨਾਮ ਵਾਲਾ ਕਿਹੜਾ ਇਹ ਸੱਤਾ ਨੂੰ ਛੇੜੇ ਦਾ ਕਰਦੇ ਸੀ ਪਲਾਨ ਕਿੰਦਾ ਬਣਾਇਆ ਕਿਹੜੇ ਬੰਦੇ ਨੇ ਸਟਾਰਟਿੰਗ ਕੀਤੀ ਕਿਹੜੀਆਂ ਆਪਸ ਵਿੱਚ ਲਿੰਕ ਸੀ ਸਾਲੇ ਪਹਿਲਾਂ ਵੀ ਸਾ ਪਹਿਲਾਂ ਇਸ ਤਰੀਕੇ ਨਾਲ ਕਰਦੇ ਕਿ ਮੈਂ ਤੁਹਾਨੂੰ ਦੱਸ ਦਿੰਦਾ ਇਹ ਜਿਹੜਾ ਦੇਖੋ ਬੇਸਿਕਲੀ ਜਿਹੜਾ ਜੰਗ ਇਹ ਯੂਕੇ ਦੇ ਵਿੱਚ ਬੈਠੇ ਆ ਇਹਨਾਂ ਦੇ ਅੱਗੇ ਕਿਤੇ ਨਾ ਕਿਤੇ ਇਹ ਦੋਸਤ ਯਾ ਰਿਸ਼ਤੇਦਾਰ ਸੀ ਸੋ ਇਹਨਾਂ ਨੇ ਮਿਲ ਕੇ ਇਹ ਸਾਜਿਸ਼ ਰਹੀ ਜੀ ਉਹ ਫਿਰ ਮੁਕਾਇਆ ਕਿ ਵੀ ਇਹ ਕਮਿਟੀ ਨੇ ਉਸ ਸਰ ਕ੍ਰਿਸਟਲ ਕਿਹਦੇ ਕੋਲੋਂ ਬਰਾਮਦ ਹੋਈ ਜੀ ਪਿਸਟਲ ਜੋਬਨ ਕੋਲੋਂ ਹੋਈ ਹੈ ਜੀ ਇਹਨੇ ਦੋ ਰਿਮਾਂਡ ਮਿਲੇ ਸਰ ਇਹ ਦੋ ਦਿੰਨ ਦਾ ਰਿਮਾਂਡ ਹੈ ਬਾਕੀ ਹੋਰ ਵੀ ਅੱਗੇ ਜਿਵੇਂ ਜਿਵੇਂ ਖੁਲਾਸੇ ਹੋਣਗੇ ਅਸੀਂ ਹੋਰ ਵੀ ਰਿਮਾਂਡ ਲੈਣ ਦੀ ਕੋਸ਼ਿਸ਼ ਕਰਾਂਗੇ ਜਿਹੜੇ ਘੁਪੀ ਦੇ ਹੋਰ ਵੀ ਫੜ ਕੇ ਲੈਣ ਹਾਂਜੀ ਕਮਿਟੀ ਦਾ ਜਿਹੜਾ ਤੁਸੀਂ ਕਹਿ ਰਹੇ ਹੋ ਯੂਪੀ ਯੂਕੇ ਯੂਕੇ ਮੈਂ ਇੰਗਲੈਂਡ ਦੇ ਯੂਕੇ ਦੇ ਵਿੱਚ ਹੈਗੇ ਆ ਜੀ ਉਹ ਦੋ ਬੰਦੇ ਬੈਠੇ ਬਾਹਰ ਬੈਠੇ ਆ ਸਹਾਰੀ ਤੱਕ ਦੀ ਆਪਣੀ ਬੈਸਿਕ ਯੋਧ ਵਿੱਚ ਇਹਨਾਂ ਨੇ ਕੋਈ ਦੱਸਿਆ ਕਿ ਉਹ ਬੀਸਿਕਲੀ ਫਾਰਮਰ ਨੂੰ ਟਾਰਗੇਟ ਕੰਮਿਊਨਿਟੀ ਰਹੇ ਜਾਂ ਫਿਰ ਜਿਹੜੇ ਪ੍ਰੋਫਾਈਲਡ ਸਟੂਡੈਂਟਸ ਨੇ ਇਸ ਤਰੀਕੇ ਦੇ ਇਮੀਗ੍ਰੇਸ਼ਨ ਟਾਰਗੇਟ ਕਰਦੇ ਫਾਰਮਰ ਨੂੰ ਟਾਰਗੇਟ ਕਰਨਾ ਇਹ ਹੱਦ ਤੱਕ ਕੁਝ ਕਰਦੇ ਉਹਨਾਂ ਨੂੰ ਕਿਉਂ ਮੰਨਦੀ ਕਿਉਂਕਿ ਫਾਰਮਰ ਨੂੰ ਟਾਰਗੇਟ ਕਰਨਾ ਇੱਕ ਬੜਾ ਨਹੀਂ ਬੀਸਿਕਲੀ ਦੇਖੋ ਇਹਦੇ ਵਿੱਚ ਮੈਥਡੋਲੋਜੀ ਦੱਸਦਾ ਵੀ ਇਹ ਹਿੱਟਨ ਟ੍ਰਾਇਲ ਮੈਥਡ ਹੁੰਦਾ ਜੀ ਇਹਦਾ ਇਹ ਸੌਫਟ ਟਾਰਗੇਟ ਲੱਭਦੇ ਹੈਗੇ ਆ ਇਹ ਤੋ ਇਸ ਕਰਕੇ ਜਿਹੜਾ ਕੋਈ ਇਨਫੋਰਮੇਸ਼ਨ ਦੇ ਦਏ ਉਹਨੂੰ ਇਹ ਵੈਰੀਫਾਈ ਤਾਂ ਕਰਨੀ ਪਾਂਦੇ ਬੰਦੇ ਬਾਹਰ ਬੈਠੇ ਹੈਗੇ ਸੋ ਇਹ ਹਿਡਨ ਟ్రਾਇਲ ਕਰਦੇ ਆ ਜਿਹੜਾ ਕੋਈ ਬੰਦਾ ਇਹਨਾਂ ਦੇ ਮਤਲਬ ਇਸ ਤਰ੍ਹਾਂ ਇਹਨਾਂ ਨੂੰ ਪੇਮੈਂਟ ਕਰ ਗਿਆ ਤੇ ਉਹ ਇਸ ਤਰ੍ਹਾਂ ਬੋਲਡਰ ਹੁੰਦੇ ਨੇ ਬਟ ਇਹਦੇ ਵਿੱਚ ਮੈਂ ਆਪਣੇ ਜ਼ਿਲ੍ਹੇ ਵੱਲੋਂ ਦੱਸਣਾ ਚਾਹੁੰਦਾ ਕਿ ਵਿਦਿਨ 72 ਆਵਰਸ ਸਾਨੂੰ ਇੱਕ ਤਰੀਕ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਤੇ ਸਾਡੇ ਕੋਲ 4 ਤਰੀਕ ਤੱਕ ਆਂਦੇ ਆਂਦੇ ਸਾਡੇ ਕੋਲ ਪੂਰੀਆਂ ਲੀਡ ਸੀ ਅੱਜ 6 ਤਰੀਕ ਹੈਗੀ ਅੱਜ ਆਪਾਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਬਟ ਸਾਡੇ ਕੋਲ 4 ਤਰੀਕ ਆਂਦੇ-ਜਾਂਦੇ ਕਾਫੀ ਕੁਝ ਲੀਡਸ ਆ ਕਾਫੀ ਕੁਝ ਕਲੀਅਰ ਹੋ ਗਿਆ ਸੀ ਸੋ ਅਸੀਂ 72 ਘੰਟਿਆਂ ਦੇ ਵਿੱਚ ਟਰੇਸ ਕਰਤਾ ਹੈ ਮਕਦਮਾ ਤੋਂ ਅੱਗੇ ਵੀ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸਿਟੀਜ਼ਨ ਨੂੰ ਇਹ ਦੱਸਣਾ ਚਾਹੁੰਦਾ ਜੇ ਕੋਈ ਇਸ ਤਰ੍ਹਾਂ ਦੀ ਕੋਈ ਕਾਲ ਜਾਂ ਕੋਈ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਤਾਂ ਰਿਪੋਰਟ ਜ਼ਰੂਰ ਕਰਨ ਜੇ ਅ퍼 ਰਿਪੋਰਟ ਕਰਾਂਗੇ ਤੇ ਅਸੀਂ ਜਿਹੜੀ ਪੰਜਾਬ ਪੁਲਿਸ ਹੈ ਜਲੰਧਰ ਦਿਹਾਤੀ ਪੁਲਿਸ ਹੈ ਉਹ ਕਮਿਟਿਡ ਹੈਗੀ ਹੈ ਸਾਡੇ ਕੋਲ ਪੂਰੀ ਅਸੀਂ ਕੈਪੇਬਲ ਹੈਗੇ ਆਂ ਸਾਡੇ ਕੋਲ ਇਹ ਹੈ ਜੀ ਟੈਕਨੋਲੋਜੀ ਕੀ ਹੈਗੀ ਹੈ ਕਿ ਅਸੀਂ ਪੱਕਾ ਜਿਹੜੇ ਹੈਗੇ ਨੇ ਇਹ ਬੰਦਿਆਂ ਨੂੰ ਲੱਭ ਕੇ ਇਹਨਾਂ ਤਾਂ ਇਹ ਨਹੀਂ ਕਿ ਇਹ ਨਾ ਕਿਹਾ ਕਿ ਪਹਿਲਾਂ ਵੀ ਕਿਸੇ ਹੋਰ ਨੂੰ ਜਾਂ ਕਿਸੇ ਨੂੰ ਇਹ ਰਿਲੀਸ਼ ਕਰਾ ਦਿੰਦਾ ਰਿਹਾ ਜਾਂ ਇਹ ਪਹਿਲਾਂ ਤੋਂ ਹੁੰਦਾ ਨਹੀਂ ਇਹ ਤਾਂ ਦੇਖੋ ਹੁਣ ਅਮਰੀਕਾ ਜਦੋਂ ਫੜਿਆ ਗਿਆ ਉਦੋਂ ਦੱਸੂਗਾ ਜੀ ਪਹਿਲਾਂ ਸਾਡਾ ਲਿੰਕ ਸੀਗਾ ਨਹੀਂ ਇਹਨਾਂ ਨੇ ਇਸ ਤਰ੍ਹਾਂ ਪਹਿਲਾਂ ਲਿੰਕ ਆਲੀ ਕਰ ਤਾਂ ਹਲੇ ਤੱਕ ਨਹੀਂ ਕੋਈ ਆਈ ਸਾਹਮਣੇ ਬਟ ਇਹ ਸਾਰੀ ਗੱਲ ਉਦੋਂ ਹੀ ਕਲੀਅਰ ਹੋਊਗੀ ਜੀ ਜਦੋਂ ਉਹ ਅਰੈਸਟ ਹੋ ਜਾਊਗਾ ਉਹਦੀ ਅਸੀਂ ਡਿਟੇਲਸ ਖੁਦ ਪੁੱਛੂਗਾ ਜੀ ਬਾਅਦ ਵਿੱਚ ਉਹਨਾਂ ਨੇ ਪੜ੍ਹ ਲਈ ਕਿ ਕੀ ਬਸਰ ਸੋ ਅੱਗੇ ਉਹਦੇ ਵਿੱਚ ਜੀ ਅਸੀਂ ਜਿਹੜਾ ਉਹਨਾਂ ਦਾ 105 ਬੀ ਦੇ ਹੈਗੇ ਸਬੰਧ ਉਹਨਾਂ ਨੂੰ ਨਾਮਿਨੇਟ ਕਰ ਲਿੱਤਾ ਗਿਆ ਕੇਸ ਦੇ ਵਿੱਚ ਅੱਗੇ ਜਿਹੜਾ ਉਹਨਾਂ ਨੂੰ ਬਾਹਰ ਤੋਂ ਲੈ ਕੇ ਆਉਂਦਾ ਪ੍ਰੋਸੀਜਰ ਐਕਸਟਰੈਡੀਸ਼ਨ ਦਾ ਹੁੰਦਾ ਉਹ ਵੀ ਕਰਾਂਗੇ ਆਪਣੇ ਗੱਲ ਕਰੀਏ ਫਰੋਦੀ ਦਾ ਇਹਨਾਂ ਨੇ ਪੂਰੇ ਟੀਮ ਨੇ ਇਕੱਠੇ ਆ ਕੇ ਗੱਲ ਕੀਤੀ ਉਹ ਫਰੋਦੀ ਦੀ ਮੰਗ ਕੀਤੀ ਸੀ ਨਹੀਂ ਜਿਵੇਂ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਨਾ ਹਰੇਕ ਦਾ ਅਲੱਗ-ਅਲੱਗ ਰੋਲ ਸੀ ਬੜਾ ਵਧੀਆ ਇਨਵੈਸਟੀਗੇਟ ਅਸੀਂ ਕੀਤਾ ਹਰੇਕ ਦਾ ਵੱਖਰਾ-ਵੱਖਰਾ ਰੋਲ ਸੀਗਾ ਤੇ ਕਿਸੇ ਨੇ SIM ਕਾਰਡ ਪ੍ਰੋਵਾਈਡ ਕੀਤਾ ਕਿਸ ਨੇ ਕੋਈ ਵੈਪਨ ਦੇਣਾ ਵੈਪਨ ਪ੍ਰੋਵਾਈਡ ਕੀਤਾ ਕਿਸੇ ਨੇ ਕਾਲ ਕੀਤੀ ਕਿਸੇ ਨੇ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਸੋ ਵੱਖ-ਵੱਖ ਅਲੱਗ-ਅਲੱਗ ਸਬਦਾਂ ਰੂਲ ਨੇ ਇਹ ਨਸ਼ਾ ਬਸ ਦੀ ਗਲਤੀ ਹੈ ਜੀ ਜੀ ਇਹ ਨਸ਼ਾ ਇਹ ਇਹ ਜਿਹੜਾ ਜੋਬਨ ਹੈਗਾ ਜੀ ਜਿਹੜਾ ਸਾਡੇ ਜਿਸ ਤੋਂ ਅਸੀਂ ਪਿਛਲ ਬਰਾਮਦ ਕੀਤਾ ਬੇਸਿਕਲੀ ਪੁਰਾਣਾ ਇਹਦੇ ਵਿੱਚ ਐਨਡੀਪੀਐਸ ਦੇ ਮਕਦਮੇ ਦਰਜ ਹੈਗੇ ਨੇ ਇਹ ਅੰਮ੍ਰਿਤਸਰ ਦਾ ਦੇਹਾਤੀ ਦਾ ਰਹਿਣ ਵਾਲਾ ਹੈਗਾ ਤੇ ਇਹਦੇ ਵਿੱਚ ਪਹਿਲਾਂ ਪਰਚੇ ਦਰਜ ਹੈ ਇਹ ਪਹਿਲਾਂ ਜਿਹੜਾ ਇਕਿ ਗੁਜਰਾਤ ਪੁਲਿਸ ਤੋਂ 3000 ਕਿਲੋ ਰਿਕਵਰ ਹੋਈ ਸੀ ਕਿ ਡਾਇਰੈਕਟਰ ਆਫ ਰੈਵਨਿਊ ਇੰਟੈਲੀਜੈਂਸ ਨੇ ਡੀਆਰਆਈ ਡਿਪਾਰਟਮੈਂਟ ਨੇ ਸੀਜ਼ ਕੀਤੀ ਸੀ ਕਿ ਡਰਗ ਐਂਡ ਆਫੀ ਹੈਰੋਇਨ ਉਹਦੇ ਵਿੱਚ ਇਹ ਦੋਸ਼ੀ ਸੀਗਾ ਤੇ ਜਦੋਂ ਗੁਜਰਾਤ ਪੁਲਿਸ ਇਹਨੂੰ ਅੰਮ੍ਰਿਤਸਰ ਲੈ ਕੇ ਆਈ ਪੇਸ਼ ਕਰਨ ਦੂਜੇ ਮੁਕਦਮੇ ਦੇ ਵਿੱਚ ਉੱਥੋਂ ਇਹ ਭੱਜ ਗਿਆ ਤਾਂ ਇਹਦੇ ਖਿਲਾਫ 223 223 ਦੇ 224 ਸੈਕਸ਼ਨਾਂ ਦੇ ਅੰਡਰ ਪਰਚਾ ਦਰਜ ਆਲਰੇਡੀ ਸੀਗਾ ਫਰਵਰੀ ਦੇ ਮਹੀਨੇ ਸੋ ਫਰਵਰੀ ਤੋਂ ਇਹ ਭੱਜਿਆ ਹੋਇਆ ਸੀ ਤਾਂ ਸਾਨੂੰ ਇਸ ਮੁਕਦਮੇ 'ਚ ਐਕਸਟਰਸ਼ਨ 'ਚ ਇਹਨੂੰ ਰੈਸਟ ਕਰਕੇ ਤੋ ਕਾਫੀ ਵੱਡੀ ਇਹ ਸਫਲਤਾ ਸੀ ਹੋਈ ਅਸੀਂ ਉਹਨਾਂ ਨੂੰ ਵੀ ਇਨਫੋਰਮ ਕਰਾਂਗੇ ਉਹ ਵੀ ਇਹਨੂੰ ਇਹ ਸਰ ਤੁਸੀਂ ਜੋਬਨ ਦੀ ਗੱਲ ਕਰ ਰਹੇ ਹੋ ਇਹ ਜੋਬਨ ਦੀ ਗੱਲ ਕਰ ਰਹੇ ਹੋ ਫਰੋਥੀ ਇਹਨਾਂ ਨੇ ਪਹਿਲੀ ਵਾਰ ਮੰਗੀ ਜਾਂ ਹੋਰ ਬਹੁਤ ਈ ਵਾਲਾ ਕੇਸ ਹੋਦਾ ਇਹ ਪਹਿਲੇ ਕਹੂੰਗੇ ਫਰੋਥੀ ਵਾਲਾ ਫਰੋਥੀ ਵਾਲੇ ਆ ਆਰਮਜੈਕਟ ਐਨਡੀਪੀਐਸ ਐਕਟ ਸਨੇਚਿੰਗ ਦੇ ਪਰਚੇ ਦਰਜ ਹੈਗੇ ਆ ਜੀ ਤੇ ਫਰੋਥੀ ਵਾਲਾ ਐਸਐਚ ਰਿਕਾਰਡ ਦੇ ਵਿੱਚ ਨਹੀਂ ਹੈਗਾ ਬਾਕੀ ਹੋਰ ਜਿਹੜੇ ਬੰਦੇ ਹੈਗੇ ਆ ਅਸੀਂ ਉਹਨਾਂ ਤੋਂ ਪੁੱਛ-ਪੁੱਛ ਕਰਕੇ ਜੇ ਕੋਈ ਗੱਲ ਆਈ ਤਾਂ ਜੀ ਤੁ ਬਾਹਰ ਬਾਹਰ ਕਾਲ ਕਰਨੀ ਸੀ ਜੀ ਉਹਨਾਂ ਦੇ ਟੈਂਕ ਦੇ ਵਿੱਚ ਕਿੰਨੇ ਚਿਰ ਤੁਸੀਂ ਕਿੰਨਾਂ ਨੇ ਇਹ ਜਿਹੜਾ ਇੱਕ ਮੈਂ ਤੁਹਾਨੂੰ ਦੱਸਿਆ ਨਾ ਜਿਹੜਾ ਬੰਦਾ ਸੀਗਾ ਕੁਲਵਿੰਦਰ ਜਿਹਨੇ ਸ਼ਿਮਕਾ ਪ੍ਰੋਵਾਈਡ ਕੀਤੀ ਇਹ ਬੇਸਿਕਲੀ ਉਹਨਾਂ ਦਾ ਰਿਸ਼ਤੇਦਾਰ ਹੀ ਸੀਗਾ ਜਿਹੜੇ ਇੱਕ ਵਾਰ ਬੈਠੇ ਬਾਹਰ ਬੈਠੇ ਸੋ ਇਹਨਾਂ ਦਾ ਇਕੱਠਾ ਇੱਕ ਗੈਂਗ ਸੀਗਾ ਕਿਉਂਕਿ ਰਿਸ਼ਤੇਦਾਰ ਵੀ ਸੀਗੇ ਦੋਸਤ ਵੀ ਸੀਗੇ ਇਹ ਨੇੜੇ-ਨੇੜੇ ਪਿੰਡਾਂ ਦੇ ਵੀ ਨੇੜੇ-ਨੇੜੇ ਰਹਿਣ ਵਾਲੇ ਹੈਗੇ ਸੋ ਇੱਕ ਦੂਜੇ ਨੂੰ ਜਾਣਦੇ ਸੀਗੇ ਪਹਿਲਾਂ ਅੱਛਾ ਇਹ ਮਤਲਬ ਪਹਿਲਾਂ ਵੀ ਕਰ ਚੁੱਕੇ ਨਹੀਂ ਇਦਾਂ ਕਾਲਿੰਗ ਨਹੀਂ ਕਾਲਿੰਗ ਨਹੀਂ ਕੀਤੀ ਕੱਲਾ ਇਹਨਾਂ ਨੇ ਹੁਣ ਨਵਾਂ ਹੀ ਗੈਂਗ ਬਣਾਇਆ ਸੀਗਾ ਇਹ ਸ਼ੁਰੂ ਤੋਂ ਹੀ ਸਟਾਰਟਿੰਗ ਸੀਗਾ ਇਹਨਾਂ ਦਾ ਅ ਜਦ ਇੱਕ ਦਿਨ ਕਿਨੀ ਦੇ ਤੋ ਕੋਈ ਕਿੰਨੇ ਚਿੱਤਰ ਦੇਖੋ ਮੈਡਮ ਜਿਵੇਂ ਮੈਂ ਤੁਹਾਨੂੰ ਦੱਸਿਆ ਇਹ ਬੰਦੇ ਦਾ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹੈਗਾ ਜਿਹੜਾ ਹਰਜਿੰਦਰ ਹੈਗਾ ਇਹਦਾ ਤਾਂ 2018 'ਚ ਤਿੰਨ ਪਰਚੇ ਦਰਜ ਹੈ ਸੋ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈਗਾ ਪਹਿਲਾਂ ਤੋਂ ਹੀ ਤੇ ਮੈਂ ਤੁਹਾਨੂੰ ਇੱਕ ਇਹ ਵੀ ਗੱਲ ਇੱਥੇ ਦੱਸਣੀ ਚਾਹੁੰਦਾ ਜਿਹੜਾ ਤੁਸੀਂ ਮੈਥੋਂ ਸਵਾਲ ਕਰਨਾ ਚਾਹ ਰਹੇ ਹੋ ਨਾ ਇਹ ਜਿਹੜਾ ਕ੍ਰਾਈਮ ਕ੍ਰਿਮੀਨਲ ਹੁੰਦਾ ਇਹ ਪੈਟਰਨ ਚੇਂਜ ਕਰਦਾ ਰਹਿੰਦਾ ਹੈ ਆਪਣਾ ਜਿਵੇਂ ਪਹਿਲਾਂ ਇਹ ਇਸ ਨੇਚਰ ਸੀਗੇ ਉਸ ਤੋਂ ਬਾਅਦ ਇਹ ਆਰਮ ਜੈਕਟ ਦੇ ਵਿੱਚ ਆ ਗਏ ਐਨਡੀਪੀਐਸ ਐਂਟਰ ਕਰ ਗਏ ਹੁਣ ਫਰੋਤੀਆਂ ਕਰਨੀ ਹੋਵੇ ਸੋ ਇੱਕ ਕੋਈ ਵੀ ਮਤਲਬ ਜਦੋਂ ਕ੍ਰਿਮੀਨਲ ਪ੍ਰੋਗਰੈਸ ਕਰਦਾ ਹੈ ਉਹ ਸਟੇਜਿਸਟ ਪ੍ਰੋਗਰੈਸ ਕਰਦਾ ਹੈ ਸੋ ਇਹ ਪੁਰਾਣੇ ਕ੍ਰਿਮੀਨਲ ਹੈ ਹੁਣ ਇਹਨਾਂ ਨੇ ਨਵਾਂ ਜਿਹੜਾ ਐਕਸਟਰਸ਼ਨ ਕੰਨੀ ਕਰਨਾ ਸੀਗਾ ਉਹ ਹੁਣ ਨਵੇਂ ਐਂਟਰ ਕੀਤੇ ਸੀਗੇ ਪਰ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਪੁਰਾਣਾ ਹੈ ਜਿਹੜੇ ਇਹ ਦੋ ਹੈਗੇ ਜਿਹੇ ਕਿ ਇਹਦੇ ਇੱਕ ਜਿਹੜਾ ਸੀਗਾ ਜਿਸ ਦੇ ਬਾਹਰ ਕਿਲਾ ਟੈਕਸਿਸ ਕੇ ਫੈਮਿਲੀ ਲੱਗ ਰਹੇ ਜਿਹੜੇ ਦੋ ਦੋ ਹੈਗੇ ਨੇ ਕਿਹੜੇ ਕਿ ਜਿਨ੍ਹਾਂ ਨੇ ਕਾਲ ਕੀਤੀ ਜਾਂ ਫਿਰ ਜੋ ਪਰੋਤੀ ਮੰਗਦੀ ਕਰਦੇ ਹਾਂ ਜਿਹੜੇ ਬਾਹਰ ਦੇ ਵਿੱਚ ਇਹਨਾਂ ਦੇ ਨਾਲ ਜੁੜੇ ਹੈਗੇ ਨਹੀਂ ਜਿਹੜੇ ਬਾਹਰ ਬੈਠੇ ਸੀਗੇ ਉਹੀ ਇਹਨਾਂ ਦੇ ਰਿਸ਼ਤੇਦਾਰ ਹੈ ਇਹਨਾਂ ਦੇ ਕੁਲਵਿੰਦਰ ਦੇ ਜਿਹਨੇ ਸਾਰਿਆਂ ਦੇ ਸਾਰਿਆਂ ਦੇ ਨਹੀਂ ਕੁਲਵਿੰਦਰ ਦੇ ਬਾਕੀ ਅੱਗੇ ਇਹ ਦੋਸਤ ਸੀਗੇ ਇੱਕ ਦੂਜੇ ਨੂੰ ਜਾਣਦੇ ਸੀ ਨੇੜੇ-ਨੇੜੇ ਪਿੰਡਾਂ ਦੇ ਜੀ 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 ਜਿਹੜੇ ਬਾਹਰ ਬੰਦੇ ਬੈਠੇ ਸੀ ਉਹ ਕੁਲਵਿੰਦਰ ਦੇ ਰਿਸ਼ਤੇਦਾਰ ਹੈ ਕੁਲਵਿੰਦਰ ਨੂੰ ਅੱਗੇ ਬਾਕੀ ਬੰਦੇ ਜਾਣਦੇ ਸੀ ਠੀਕ ਹੈ ਠੀਕ ਹੈ ਠੀਕ ਹੈ ਜਿਵੇਂ ਆਪਾਂ ਨੂੰ ਪਤਾ ਹੀ ਹੈਗੇ ਕਿ ਜਲੰਧਰ ਦਿਹਾਤੀ ਪੁਲਿਸ ਵੱਲੋਂ ਮਾੜੇ ਅਨਸਰਾਂ ਦੇ ਖਿਲਾਫ ਕਾਰਵਾਈਆਂ ਜਾਰੀ ਹੈਗੀਆਂ ਨੇ ਤੇ ਉਸੇ ਲੜੀ ਦੇ ਵਿੱਚ ਜਲੰਧਰ ਦਿਹਾਤੀ ਦੇ ਵਿੱਚ ਸਦਰ ਨਕੂਦਰ ਥਾਣੇ ਦੇ ਅੰਡਰ ਇੱਕ ਐਕਸਟਰਸ਼ਨ ਕਾਲ ਆਈ ਸੀਗੀ ਅ ਫਰਸਟ 30th ਆਫ ਜੂਨ ਨੂੰ ਤੇ ਅਸੀਂ ਪਰਚਾ ਦਰਜ ਕੀਤਾ 78 ਨੰਬਰ ਮਕਦਮਾ 386 ਦੇ ਵਿੱਚ ਤੇ ਉਦੀ ਇਨਵੈਸਟੀਗੇਸ਼ਨ ਕਰਦਿਆਂ ਹੋਇਆ ਅ ਅਸੀਂ ਤਿੰਨ ਬੰਦੇ ਅਰੈਸਟ ਕਰ ਲਏ ਆ ਜਿਨ੍ਹਾਂ ਦੇ ਨਾਮ ਹੈਗੇ ਨੇ ਹਰਜਿੰਦਰ ਕੁਲਵਿੰਦਰ ਦੇ ਜੋਬਨ ਤੇ ਬੇਸਿਕਲੀ ਇਹਨਾਂ ਤੋਂ ਇੱਕ ਸਾਨੂੰ ਪਿਸਤਲ ਬਰਾਮਦ ਹੋਈ ਹੈ 32 ਮੋਰ ਦੀ ਪੰਜ ਲਾਈਫ ਕੈਟਰੀਜ ਹੋਈਆਂ ਨੇ ਇੱਕ ਮੋਬਾਈਲ ਇੱਕ ਮੋਟਰਸਾਈਕਲ ਤੇ ਇੱਕ ਸਿਮ ਕਾਰ ਡੋਂਗਲ ਵੀ ਹੋਈ ਹੈ ਸੋ ਇਹ ਜਿਹੜਾ ਐਕਸਟਰਸ਼ਨ ਕਾਲ ਇਹਨਾਂ ਨੇ ਇੱਕ ਰੈਕਟ ਬਣਾਇਆ ਸੀਗਾ ਉਹਦਾ ਅਸੀਂ ਇਹ ਭੰਡਾ ਫੋਰਡ ਕੀਤਾ ਹੈਗਾ ਤੇ ਇਹ ਕਾਫੀ ਵੱਡੀ ਕਾਮਯਾਬੀ ਹੈਗੀ ਹੈ ਇਸ ਤੋਂ ਇਲਾਵਾ ਜਿਹੜਾ ਜੋਬਨਜੀਤ ਦੇ ਪ੍ਰਾਣਾ ਕਾਫੀ ਵੱਡੀ ਕੁਆਂਟੀਟੀ ਦੇ ਵਿੱਚ ਜਿਹੜੀ ਗੁਜਰਾਤ ਪੋਰਟ ਤੋਂ ਹੈਰੋਇਨ ਬਰਾਮਦ ਹੋਈ ਸੀ ਉਹਦੇ ਵਿੱਚ ਵੀ ਦੋਸ਼ੀ ਹੈ ਉਹਦੇ ਵਿੱਚ ਭਗੌੜਾ ਚੱਲ ਰਿਹਾ ਸੀਗਾ ਫਰਵਰੀ ਮਹੀਨੇ ਅਮਰੀਕਾ ਤੋਂ ਇਹ ਭੱਜਿਆ ਸੀ ਸੋ ਇਹ ਇਸੇ ਕੇਸ ਦੇ ਵਿੱਚ ਉਹਨੂੰ ਵੀ ਅਰੈਸਟ ਕਰਕੇ ਕਾਫੀ ਜਿਹੜੇ ਖੁਲਾਸੇ ਹੋਣ ਦੀ ਉਮੀਦ ਹੈਗੀ ਹੈ ਤੇ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਸਾਰੇ ਲੋਕਾਂ ਨੂੰ ਵੀ ਅਪੀਲ ਹੈਗੀ ਹੈ ਕਿ ਜੇ ਕੋਈ ਇਸ ਤਰ੍ਹਾਂ ਦੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਐਕਸਟਰਸ਼ਨ ਕਾਲ ਆਉਂਦੀ ਹੈ ਤੇ ਪੁਲਿਸ ਨੂੰ ਜ਼ਰੂਰ ਦੱਸਣ ਪੁਲਿਸ ਹਮੇਸ਼ਾ ਉਹਨਾਂ ਲਈ ਕਾਰਵਾਈ ਕਰਨ ਨੂੰ ਤਿਆਰ ਹੈਗੀ ਹੈ ਉਹਨਾਂ ਦੀ ਸਪੋਰਟ ਕਰਨ ਨੂੰ ਤਿਆਰ ਹੈ ਤੇ ਟੈਕਨੀਕਲੀ ਇਕੁਪੀਡ ਹੈਗੀ ਹੈ ਇਹ ਜਿਹੇ ਕੇਸ ਨੂੰ ਸੋਲਵ ਕਰੂਗਾ ਸਮਾਸਟਮੈਂਟ ਕੋਣ ਹੈਗੇ ਤੇ ਕਿਉਂ ਇਹ ਆਪਸ ਵਿੱਚ ਸਾਥ ਲਿੰਕੇ ਹੋਦਾ ਇੱਕ ਦੂਜੇ ਤੇ ਕੰਪਲੇਨੈਂਟ ਹੈ ਕੰਪਲੇਨੈਂਟ ਦਾ ਨਾਮ ਮੰਤਰੀ ਹੈਗੇ ਜੀ ਐਗਰੀਕਲਚਰਿਸਟ ਹੈਗੇ ਖੇਤੀਬਾੜੀ ਕਰਦੇ ਹੈਗੇ ਹਰੀਪੁਰ ਢੱਡੇ ਪਿੰਡ ਦੇ ਤੇ ਬੇਸਿਕਲੀ ਇਹ ਜਿਹੜੇ ਬੰਦੇ ਸੀਗੇ ਦੋ ਜਗ੍ਹਾ ਤੇ ਗੱਲਾਂ ਇਹ ਸੁਲਤਾਨਪੁਰ ਲੋਧੀ ਦੇ ਰਹਿਣ ਵਾਲੇ ਹੈਗੇ ਨੇ ਤੇ ਇਹ ਯੂਕੇ ਇੰਗਲੈਂਡ ਦੇ ਵਿੱਚ ਰਹਿੰਦੇ ਨੇ ਆਪਸ ਵਿੱਚ ਨਹੀਂ ਕੋਈ ਰਿਸ਼ਤੇਦਾਰੀ ਨਾ ਕੋਈ ਫਰੈਂਡਸ ਨੇ ਆ ਕਿ ਨਹੀਂ ਬੇਸਿਕਲੀ ਇਹ ਫਰੈਂਡਸ ਹੈ ਐਸੋਸੀਏਟਸ ਹੈਗੇ ਇੱਕ ਦੂਜੇ ਦੇ ਤੇ ਇਹਨਾਂ ਦਾ ਇੱਕ ਰਿਸ਼ਤੇਦਾਰ ਸੀਗਾ ਕੁਲਵਿੰਦਰ ਸ਼ਾਹਕੋਟ ਦੇ ਏਰੀਆ ਦਾ ਸਾਡੇ ਰਹਿਣ ਵਾਲਾ ਸੋ ਉਹਦੇ ਹੀ ਰਿਸ਼ਤੇਦਾਰ ਸੀਗੇ ਬੇਸਿਕਲੀ ਕੁਲਵਿੰਦਰ ਤੇ ਇਹ ਦੋਨੋਂ ਨਾਲ ਮਿਲ ਕੇ ਇਹਨਾਂ ਨੇ 5-6 ਬੰਦੇ ਦਾ ਗੈਂਗ ਤਿਆਰ ਕੀਤਾ ਅਲੱਗ-ਅਲੱਗ ਰੋਲ ਸੀ ਉਹਨਾਂ ਦੇ ਕਿਸੇ ਨੇ ਫਿਨ ਕਾਰਡ ਪ੍ਰੋਵਾਈਡ ਕਰਨੀ ਸੀ ਕਿਸੇ ਨੇ ਕੋਈ ਵਾਹਨ ਦੇਣਾ ਸੀਗਾ ਕਿਸੇ ਨੇ ਇਨਫੋਰਮੇਸ਼ਨ ਕਲੈਕਟ ਕਰਕੇ ਦੇਣੀ ਸੀ ਜਿਹੜਾ ਵਿਕਟਮ ਸੀ ਸੋ ਅਲੱਗ-ਅਲੱਗ ਇਹਨਾਂ ਦੇ ਰੋਲ ਸੀਗੇ ਉਹ ਸਾਰੇ ਬੰਦਿਆਂ ਨੂੰ ਅਸੀਂ ਅਲਟੀਮੇਟਲੀ ਤਿੰਨ ਬੰਦਿਆਂ ਨੂੰ ਅਰੈਸਟ ਕਰ ਚੁੱਕੇ ਹਾਂ ਤੇ ਤਿੰਨ ਬੰਦੇ ਹੋਰ ਅਰੈਸਟ ਦੋ ਬਾਹਰ ਬੈਠੇ ਆ ਇੱਕ ਬੰਦਾ ਹੋਰ ਅਰੈਸਟ ਕਰਨਾ ਬਾਕੀ ਹੈ ਸੋ ਬੜੀ ਟੈਕਨੀਕਲ ਤੇ ਡਿਟੇਲਡ ਜਿਹੜੀ ਹੈਗੀ ਹੈ ਸਾਇੰਟਿਸਟਿਕ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਅਜੇ ਰਿਜ਼ਲਟ ਤੱਕ ਪਹੁੰਚੇ ਹਾਂ ਕੁਲਵਿੰਦਰ ਦਾ ਕੀ ਰੋਲ ਹੈਗਾ ਜਿਹੜਾ ਬਾਕੀ ਜਿਹੜੇ ਤੁਸੀਂ ਦੋ ਹੈਗੇ ਨੇ ਉਹਨਾਂ ਦਾ ਕੀ ਰੋਲ ਹੈ ਜਿਹੜਾ ਅਮਰੀਕ ਹੈਗਾ ਜੀ ਇਹਦੇ ਵਿੱਚ ਦੋਸੀ ਅਸੀਂ ਨਾਮਿਨੇਟ ਕੀਤਾ ਹੈਗਾ ਲੋਈਆਂ ਦਾ ਅਮਰੀਕ ਇਹਨੇ ਬੇਸਿਕਲੀ ਸਾਰੀ ਇਨਫੋਰਮੇਸ਼ਨ ਜਿਹੜਾ ਹਰਜਿੰਦਰ ਹੈਗਾ ਉਹਨੇ ਅੱਗੇ ਅਮਰੀਕ ਤੋਂ ਇਨਫੋਰਮੇਸ਼ਨ ਲੈ ਕੇ ਅੱਗੇ ਜਿਹੜੇ ਕਾਲਰ ਹੈਗੇ ਨੇ ਯੂਕੇ ਦੇ ਵਿੱਚ ਬੈਠੇ ਜਗਦੀਪ ਜੱਗਾ ਤੇ ਗੱਲਾਂ ਉਹਨਾਂ ਨੂੰ ਇਨਫੋਰਮੇਸ਼ਨ ਪ੍ਰੋਵਾਈਡ ਕੀਤੀ ਜਿਹੜਾ ਕੁਲਵਿੰਦਰ ਹੈ ਜੱਗੀ ਤੇ ਗੱਲੇ ਦਾ ਇਹ ਰਿਸ਼ਤੇਦਾਰ ਹੈਗਾ ਇਹਨੇ ਬੇਸਿਕਲੀ ਇਹ ਨਾਈ ਦੀ ਦੁਕਾਨ ਹੈਗੀ ਇਹਦੀ ਇਹ ਬੇਸਿਕਲੀ ਇਹਨੇ ਉਹਨਾਂ ਨੂੰ ਠਹਿਰ ਦਿੱਤੀ ਬੰਦਿਆਂ ਨੂੰ ਤੇ ਨਾਲ SIM ਕਾਰਡ ਆਪਣੇ ਨਾਮ ਤੇ ਪ੍ਰੋਵਾਈਡ ਕੀਤਾ ਜਿਹੜਾ ਜੋਬਨਜੀਤ ਹੈ ਇਹ ਬੇਸਿਕਲੀ ਇਹਨੇ ਐਗਜ਼ੀਕਿਊਟ ਕਰਨਾ ਸੀਗਾ ਕੋਈ ਵੀ ਕਾਰਵਾਈ ਇਹਦੇ ਕੋਲੋਂ ਅਸੀਂ ਪਿਸਤਲ ਵੀ ਬਰਾਮਦ ਕੀਤੀ ਸੋ ਇਹ ਸਾਰੇ ਇਹਨਾਂ ਦੇ ਕੋਲ ਤੋਂ ਇਹ 50 ਲੱਖ ਰੁਪਏ ਦੀ ਮੰਗੀ ਯਕਨਨ ਪਹਿਲੇ ਕੋਈ ਟੈਲੀਫੋਨ ਸੀ ਜਾਂ ਨਾ ਕੋਈ ਲੈੰਡਲਿਨ ਸੀ ਨਾ ਕੋਈ ਨਹੀਂ ਕੋਈ ਲੈੰਡ ਨਹੀਂ ਸੀ ਬਿਲਕੁਲ ਕੋਈ ਪ੍ਰੋਟੋਕੋਲ ਐਕਚੁਅਲੀ ਡਾਇਰੈਕਟਲੀ ਕੀਤੀ ਕਿ ਇਹਨੇ ਆਪਣੇ ਜਿਹੜੇ ਕੰਪਿਊਟਰ ਮੰਗਿਆ ਇਹ ਬੇਸਿਕਲੀ ਜਿਹੜੇ ਦੋ ਮੁੰਡੇ ਹੈਗੇ ਆ ਜੀ ਜੱਗਾ ਤੇ ਗੱਲਾ ਇਹ ਨਾਮਿਨੇਟ ਹੋਏ ਨੇ ਇਹਦੇ ਵਿੱਚ ਜਿਨ੍ਹਾਂ ਨੇ ਬਾਹਰ ਤੋਂ ਯੂਕੇ ਬੈਠੇ ਕਾਲ ਕੀਤੀ ਫੋਰ ਐਗਜ਼ੈਂਪਲ 50 ਲੈਗਜ਼ ਦੀ ਸੀ ਕਿ ਕੁਝ ਮਤਲਬ ਇਹ ਇਨੀਸ਼ੀਏਟੋਰ ਹੋਇਆ ਨਾ ਨੇਗੋਸ਼ੀਏਟ ਨਹੀਂ 50 ਲੈਗਜ਼ ਦੀ ਸੀ ਜੀ ਇਮੀਡੀਏਟਲੀ ਸਾਡੇ ਕੋਲ ਕੰਪਲੇਂਟ ਆ ਗਈ ਤੇ ਅਸੀਂ ਇਮੀਡੀਏਟਲੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਤੇ ਉਦੋਂ ਬਾਅਦ ਨਹੀਂ ਨਹੀਂ ਅੱਗੇ ਵੀ ਕਦੇ ਪ੍ਰੋਟ ਇਹ ਕਿਲਾਫ ਤਿੰਨ ਪਰਚੇ ਦਰਜ ਹੈਗੇ ਨੇ ਦੋ ਸਾਡੇ ਦਿਲਦਰ ਦਿਹਾਤੀ ਦੇ ਹੈਗੇ ਨੇ ਇੱਕ ਫਗਵਾੜੇ ਦਾ 379 ਬੀ ਦਾ ਕਿ ਲੜਾਈ ਝਗੜਿਆਂ ਦੇ ਜਿਹੜਾ ਜੋਬਨ ਹੈਗਾ ਇਹ ਕਾਫੀ ਵੱਡਾ ਇਹਦੇ ਵਿੱਚ ਐਨਡੀਪੀਐਸ ਦੇ ਵਿੱਚ ਤੇ ਦੋ ਪਰਚੇ ਦਰਜ ਹੈ ਕਾਫੀ ਕਮਰਸ਼ੀਅਲ ਕੁਆਂਟੀਟੀ ਦੇ ਤੇ ਇਨ ਫੈਕਟ 3000 ਕਿਲੋ ਹੈਰੋਇਨ ਜਿਹੜੀ ਪੋਰਟ ਤੋਂ ਬਰਾਮਦ ਹੋਈ ਸੀ ਗੁਜਰਾਤ ਉਹਦੇ ਵਿੱਚ ਇਹ ਦੋਸ਼ੀ ਹੈਗੇ ਡੀਆਰਆਈ ਡਾਇਰੈਕਟੋਰਟ ਆਫ ਰੈਵਨਿਊ ਇੰਟੈਲੀਜੈਂਸ ਦਾ ਦੋਸ਼ੀ ਹੈਗਾ ਜੀ ਇਹ ਤੇ ਇਸ ਤਰ੍ਹਾਂ ਇਹਨਾਂ ਕੋਲ ਪੁਰਾਣੇ ਇਹਨਾਂ ਦੇ ਇਸ ਤਰ੍ਹਾਂ ਇਹ ਮੁਕਦਮੇ ਦਰਜ ਨੇ ਕੋਰਟ ਪੇਸ਼ ਕਰਕੇ ਮੈਂ ਹਾਂ ਜੀ ਇਹ ਇਸੇ ਕੋਰਟ ਪੇਸ਼ ਕਰਾਂਗੇ ਜੀ ਰਿਮਾਂਡ ਸਾਨੂੰ ਆਲਰੇਡੀ ਇਹਦਾ ਜੋ ਬੰਦਾ ਸੀ ਲੈ ਲਿਆ ਰਿਮਾਂਡ ਦੋ ਦਿਨ ਦਾ ਸਾਨੂੰ ਰਿਮਾਂਡ ਮਿਲੇ ਹੈਗਾ ਤੋ ਹੋਰ ਵੀ ਜਿਹੜਾ ਜਿਹੜਾ ਮਿੱਕਾ ਹੈਗੇ ਇਹਨੂੰ ਵੀ ਅਸੀਂ ਅਰੈਸਟ ਕਰਨ ਲਈ ਟੀਮਾਂ ਬਣਾਈਆਂ ਹੋਈਆਂ ਨੇ ਤੋ ਜਲਦੀ ਇਹਨਾਂ ਨੂੰ ਵੀ ਅਰੈਸਟ ਕਰ ਦਿਆਂਗੇ ਸੋ ਇੱਕ ਲਾਸਟ ਪੁਆਇੰਟ ਵੀ ਮੈਂ ਟੀਪੀ ਲੱਗਦਾ ਕਿ ਜਦੋਂ ਜਿੱਤੇ ਡਾਰਜਾਂ ਦੇ ਕੋਈ ਪੈਨਿਕ ਹੁੰਦਾ ਹੈ ਜਾਂ ਇਹ ਵੀ ਦਿੱਕਤ ਲੱਗਦਾ ਹੈ ਮੇਰੇ ਵੱਲੋਂ ਦੇਖੋ ਕਿਉਂਕਿ ਇਹ ਇੱਕ ਬੜਾ ਸਿਕਿਉਰਟੀ ਮੈਜਰ ਨਾਲ ਹੀ ਆਪਣਾ ਨਹੀਂ ਪੜਾ ਕਰਾਂਗੇ ਦੇਖੋ ਇਹ ਅੱਜ ਬਰੀਫਿੰਗ ਤੁਹਾਨੂੰ ਸਾਰਿਆਂ ਨੂੰ ਕਰੰਦਾ ਵੀ ਇਹੀ ਮ ਉਫੀਲ ਸੇਵ ਕਰਨ ਜੇ ਕੋਈ ਇਸ ਤਰ੍ਹਾਂ ਦੀ ਕਾਲ ਆਂਦੀ ਹੈ ਇਮੀਡੀਏਟਲੀ ਸਾਨੂੰ ਦੱਸਣ ਅਸੀਂ ਸਾਡੀ ਟੈਕਨੋਲੋਜੀਕਲ ਕੈਪੇਬਿਲਿਟੀ ਹੈਗੀਆਂ ਨੇ ਸਾਡੇ ਕੋਲ ਟੈਕਨੀਕਲ ਟੀਮ ਹੈ ਪੂਰੀ ਅਸੀਂ ਤਿਆਰ ਕੀਤੀ ਹੋਈ ਤੇ ਕੋਈ ਡਰਨ ਦੀ ਲੋੜ ਨਹੀਂ ਰਿਪੋਰਟ ਹੋ ਰਹੀ ਸਾਡੇ ਕੋਲ ਤੇ ਅਸੀਂ ਪੂਰੀ ਅਫਰਟਸ ਕਰਕੇ ਜਿਹੜੇ ਮੁਕਦਮਿਆਂ ਨੂੰ ਟ੍ਰੇਸ ਵੀ ਕਰਾਂਗੇ ਬੰਦਿਆਂ ਨੂੰ ਜਿਹੜੀ ਬੰਦੀ ਸਜ਼ਾ ਉਹ ਵੀ ਦਵਾਵਾਂਗੇ